ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਡੀਅਰ ਮੋਮ ਸਟੋਰ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਵਿਖੇ। ਤੇ ਆਪਾਂ ਤੁਹਾਨੂੰ ਰੋਜ਼ ਨਵੇਂ-ਨਵੇਂ ਪ੍ਰੋਡਕਟ ਦਿਖਾਉਂਦੇ ਰਹਿੰਦੇ ਆ। ਤੇ ਸਾਡੀ ਸ਼ਾਪ ਦੇ ਵਿੱਚ ਦੇਖੋ, ਦੋ ਤਿੰਨ ਚੀਜ਼ਾਂ ਹੋਰ ਨਵੀਆਂ ਆਈਆਂ ਨੇ। ਇਹ ਬਿਲਕੁਲ ਹੋਮਮੇਡ ਨੇ, ਘਰ ਤਿਆਰ ਕੀਤੀਆਂ ਹੋਈਆਂ ਨੇ। ਇਹ ਨੇ ਚੋਕਲੇਟਾਂ। ਜਿਵੇਂ ਰੱਖੜੀ ਦਾ ਤਿਉਹਾਰ ਆ ਗਿਆ ਹਨਾ, ਭੈਣਾਂ ਆਪਣੇ ਭਰਾਵਾਂ ਨੂੰ ਇਹ ਗਿਫਟ ਕਰ ਸਕਦੀਆਂ ਨੇ ਹਨਾ। ਇਹ ਹੈਂਪਰ ਬਣੇ ਆ ਛੋਟੇ ਛੋਟੇ, ਹੈਪੀ ਰੱਖੜੀ ਦਾ ਦੇਖੋ ਛੋਟਾ ਜਿਹਾ ਹੈਂਪਰ ਹੈ, ਐਨਪੀ ਕੋਲ ਵੀ ਹੈ। ਤੇ ਇਹਦੇ ਵਿੱਚ ਹੋਮਮੇਡ ਚੋਕਲੇਟਾਂ ਨੇ। ਤੇ ਨਾਲ ਸਾਡੇ ਕੋਲ ਆ ਦੇਖੋ ਜਿੱਦਾਂ ਪੌਪਸ ਵੀ ਨੇ, ਇਹ ਵੀ ਚੋਕਲੇਟਾਂ ਦੇ ਨੇ ਦੋਵੇਂ ਤਰ੍ਹਾਂ ਦੀ, ਬਿਲਕੁਲ ਘਰ ਬਣਾਏ।
ਹੂੰ ਬ੍ਰਦਰ ਤੇ ਸਿਸਟਰ ਵਾਲੇ, ਇਹ ਬ੍ਰਦਰ ਇਹ ਸਿਸਟਰ ਦੋਨਾਂ ਦੇ ਲਿਖਿਆ ਹੋਇਆ।
ਹਾਂਜੀ ਜੀ,
ਸੋਹਣੇ ਨੇ, ਹੋਮਮੇਡ ਨੇ, ਸਾਫ ਸੁਥਰੇ ਨੇ। ਦੂਜੀਆਂ ਚੋਕਲੇਟਾਂ ਦੇ ਗਿਫਟ ਹੁੰਦੇ ਨੇ, ਉਹ ਤਾਂ ਚਲੋ ਪੈਕ ਹੋ ਜਾਂਦੇ, ਪਰ ਇਹ ਵੀ ਮਤਲਬ ਘਰ ਦੀਆਂ ਬਣੀਆਂ ਚੋਕਲੇਟਾਂ ਨੇ ਤੇ ਪੈਕ ਕੀਤੀਆਂ ਨੇ, ਵਧੀਆ ਨੇ, ਛੋਟੇ ਵੀ ਔਰ ਸਸਤੇ ਵੀ ਨੇ। ਤੇ ਹੁਣ ਰੱਖੜੀ ਆ ਗਈ, ਛੋਟੀ ਛੋਟੀ ਇੱਕ ਛੋਟੀ ਭੈਣ ਹੁੰਦੀ ਹੈ, ਇੱਕ ਵੱਡੀ ਹੁੰਦੀ ਹੈ ਨਾ। ਛੋਟੀ ਛੋਟੀ ਨੂੰ ਦੇ ਦੇ, ਵੱਡੀ ਵੱਡੇ ਨੂੰ ਲਿਆ, ਤੂੰ ਵੀ ਲਿਆ, ਉੱਧਰ ਲਿਆਓ, ਇਹ ਵੀ ਫੜਾ ਦਿਓ ਤੁਸੀਂ।
ਹਾਂ ਹਾਂ ਸਹੀ ਗੱਲ ਹੈ। ਆ ਵੀ ਹੈਗਾ ਦੇਖੋ
ਇੱਕ ਆਹ ਦੇਖੋ, ਆਹ ਵੀ ਇਹਨਾਂ ਨਾਲ ਚੋਕਲੇਟਾਂ। ਤੇ ਰੱਖੜੀ ਵਾਸਤੇ ਗਿਫਟ ਪੈਕ ਵੀ ਇੱਥੇ ਸਾਡੇ ਡੀਅਰ ਮਮ ਸ਼ੋਪ ਤੇ ਨੇ, ਤੇ ਆਓ ਆਪ ਜੀ, ਹੈ ਨਾ।
ਨਾਲ ਵਿੱਚ
ਤੇ
ਲੈ ਕੇ ਜਾਓ, ਆਪਣੇ ਰਿਸ਼ਤੇ ਨੂੰ ਸੋਹਣਾ ਬਣਾਓ ਤੇ ਪਿਆਰ ਦਾ ਇਜ਼ਹਾਰ ਕਰੋ ਜੀ ਇਹਦੇ ਨਾਲ ਹਨਾ।
ਹਾਂ, ਕਿਉਂਕਿ ਜਿਹੜਾ ਤਿਉਹਾਰ ਆ, ਇਹ ਭੈਣ ਭਰਾ ਦਾ ਇੱਕ ਪਿਆਰ ਦਾ ਆਧਾਰ ਹੁੰਦਾ ਨਾ। ਭੈਣ ਆਪਣੀ ਭਰਾ ਨੂੰ ਪਿਆਰ ਕਰਦੀ ਹੈ, ਭਰਾ ਭੈਣ ਨੂੰ ਪਿਆਰ ਕਰਦਾ। ਇਹ ਬਹੁਤ ਸੋਹਣਾ ਰਿਸ਼ਤਾ ਹੈ। ਤੇ ਇਹ ਰਿਸ਼ਤਿਆਂ ਵਾਸਤੇ, ਇਹ ਰਿਸ਼ਤੇ ਨੂੰ ਕਾਇਮ ਕਰਨ ਤੇ ਸੋਹਣਾ ਬਣਾਉਣ ਲਈ ਤੇ ਸੋਹਣੀ ਚੋਕਲੇਟ ਤੇ ਸੋਹਣੇ ਆਪ ਚੋਕਲੇਟਾਂ ਛੋਟੀਆਂ ਛੋਟੀਆਂ ਇਹ ਵੀ ਤੇ ਨਾਲ ਇਹ ਵੀ ਥੱਲੇ ਵੀ।
ਹਾਂਜੀ, ਲੈ ਕੇ ਜਾਓ ਜੀ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।